ਅਸੀਂ ਕੈਮਰੇ ਲਾਏ ਹੋਏ ਆ, ਸਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ। ਪਹਿਲਾਂ ਵੀ ਲੋਕਾਂ ਨੇ ਬੜੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ।
ਪਹਿਲਾਂ ਤੋਂ ਹੀ ਫਰਾਰ ਤਾਂ ਨਹੀਂ ਹੈਗੇ ਕਿ ਆਪਾਂ ਇੱਥੇ ਹੀ ਲੋਕਲ?
ਨਾ ਨਾ, ਇੱਥੇ ਹੀ ਆ ਜੀ, ਘਰੇ ਬੈਠੇ ਆ।
ਫਿਰ ਐਕਸ਼ਨ ਕਦੋਂ ਹੋਵੇਗਾ ਜੀ?
ਜਲਦ ਹੋਊਗਾ ਜੀ। ਦੇ ਵਿੱਚ ਵੱਡੀ ਖੇਪ ਫੜਨ ਦੇ ਲਈ ਮੈਂ ਅੱਜ ਇਹ ਨਾਂ ਉਜਾਗਰ ਕੀਤੇ ਨੇ, ਕਿਉਂਕਿ ਵੱਡੀ ਖੇਪ ਜਿਹੜੇ ਵੱਡੇ ਨਸ਼ੇ ਦੇ ਤਸਕਰ ਨੇ, ਉਹ ਇਹ ਪਰਿਵਾਰ ਨੇ ਤਿੰਨੇ। ਔਰ ਇਹਨਾਂ ਪਰਿਵਾਰਾਂ ਦੇ ਉੱਤੇ ਜਦੋਂ ਕਾਰਵਾਈ ਹੋਊਗੀ, ਤੁਹਾਨੂੰ ਖੇਪ ਦਾ ਵੀ ਪਤਾ ਲੱਗ ਜਾਊਗਾ ਤੇ ਕਾਰਵਾਈ ਵੀ ਵੱਡੀ ਹੋਊਗੀ, ਇਹ ਮੈਂ ਗਾਰੰਟੀ ਦਿੰਦਾ।
ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਸਤਨਾਮ ਸਿੰਘ ਜਲਵਾਹਾ ਨੇ ਅੱਜ ਨਗਰ ਸੁਧਾਰ ਟਰੱਸਟ ਦੇ ਦਫ਼ਤਰ ਨਵਾਂ ਸ਼ਹਿਰ ਵਿਖੇ ਪ੍ਰੈਸ ਕਾਨਫਰੰਸ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਔੜ ਅਤੇ ਗੁੜਾਪੜ ਵਿਖੇ ਨਸ਼ੇ ਦੇ ਤਸਕਰਾਂ ਵੱਲੋਂ ਆਪਣੀਆਂ ਪ੍ਰਾਪਰਟੀਆਂ ਅਤੇ ਕਾਰਾਂ ਖਰੀਦ ਲਈਆਂ ਗਈਆਂ, ਲੇਕਿਨ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋ ਰਹੀ? ਉਹਨਾਂ ਕਿਹਾ ਕਿ ਮੈਂ ਹਰਪਾਲ ਸਿੰਘ ਚੀਮਾ ਨੂੰ ਖੁਦ ਮਿਲਾਂਗਾ ਅਤੇ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਕਰਾਂਗਾ। ਉਹਨਾਂ ਇਹ ਵੀ ਦੋਸ਼ ਲਗਾਏ ਹਨ ਕਿ ਨਸ਼ਾ ਤਸਕਰਾਂ ਨਾਲ ਕਈ ਵੱਡੇ ਅਫਸਰ ਵੀ ਮਿਲੇ ਹੋਏ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂਸ਼ਹਿਰ। ਅੱਜ ਦੀ ਜਿਹੜੀ ਵਿਸ਼ੇਸ਼ ਪ੍ਰੈਸ ਕਾਨਫਰੰਸ ਮੈਂ ਕਰਨ ਜਾ ਰਿਹਾ, ਇਹ ਪ੍ਰੈਸ ਕਾਨਫਰੰਸ ਦਾ ਮੁੱਖ ਮਕਸਦ ਹੈਗਾ ਜੋ punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਜਿਸ ਦੇ ਕਮੇਟੀ ਦੇ ਮੁਖੀ ਮਾਣਯੋਗ ਕੈਬਨਿਟ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਔਰ ਸਾਡੇ ਜ਼ਿਲ੍ਹੇ ਦਾ ਜਿਹੜਾ ਇੰਚਾਰਜ ਵੀ ਉਹਨਾਂ ਨੂੰ ਲਗਾਇਆ ਗਿਆ। ਅੱਜ ਤੋਂ ਇੱਕ ਹਫ਼ਤਾ ਪਹਿਲਾਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਸਾਰੇ ਪ੍ਰਸ਼ਾਸਨ ਦੇ ਨਾਲ, ਮਾਣਯੋਗ ਡੀਸੀ ਸਾਹਿਬ, ਮਾਣਯੋਗ ਐਸਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ, ਸਾਰੇ ਲੀਡਰ ਸਾਹਿਬਾਨਾਂ ਦੀ, ਜ਼ਿਲ੍ਹੇ ਦੇ ਸਾਰੇ ਲੀਡਰ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਚਿੱਟੇ ਦੇ ਕੋਹੜ ਨੂੰ ਖਤਮ ਕਰਨ ਦੇ ਲਈ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਚਿੱਟੇ ਤੋਂ ਬਚਾਉਣ ਲਈ, ਚਿੱਟੇ ਤੋਂ ਮੁਕਤ ਕਰਨ ਦੇ ਲਈ ਜਿਹੜਾ ਇਹ ਇੱਕ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਸੀ। ਸੋ ਇੱਕ ਹਫ਼ਤਾ ਹੋ ਗਿਆ, ਉਸ ਦਿਨ ਵੀ ਮਾਣਯੋਗ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਜਿਹੜੇ ਔੜ ਤੇ ਗੁੜੱਪੜ ਦੇ ਮੇਨ ਕਿੰਗ ਨੇ, ਜਿਹੜੇ ਮਗਰਮੱਛ ਨੇ ਚਿੱਟੇ ਦੀ ਸਪਲਾਈ ਦੇ, ਸੋ ਉਹਨਾਂ ਦੇ ਨਾਮ ਦਿੱਤੇ ਗਏ ਸੀ। ਉਸ ਦਿਨ ਮੀਡੀਆ ਬਾਹਰ ਸੀ, ਪਰ ਅੰਦਰ ਜਿਹੜੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਤੇ ਪੂਰੇ ਪ੍ਰਸ਼ਾਸਨ ਨੂੰ, ਸਾਰਾ ਪੁਲਿਸ ਪ੍ਰਸ਼ਾਸਨ ਉੱਥੇ ਹਾਜ਼ਰ ਸੀਗਾ, ਸਾਰੇ ਸਿਵਲ ਦੇ ਜਿਹੜੇ ਅਧਿਕਾਰੀ ਅਫਸਰ ਸਾਹਿਬਾਨ ਆ ਉੱਥੇ ਹਾਜ਼ਰ ਸੀ। ਮਾਣਯੋਗ ਹਰਪਾਲ ਸਿੰਘ ਚੀਮਾ ਜੀ ਦੀ ਮੌਜੂਦਗੀ ਦੇ ਵਿੱਚ ਸਾਰੇ ਲੀਡਰਾਂ ਨੇ ਇੱਕ ਸੁਰ ਵਿੱਚ ਕਿਹਾ ਸੀ ਕਿ ਜਿਹੜਾ ਔੜ ਤੇ ਗੁੜੱਪੜ ਦੇ ਵਿੱਚ ਜਿਹੜਾ ਨਸ਼ਾ ਵਿਕਦਾ, ਜਿਹੜੀ ਵੱਡੀ ਖੇਪ ਆਉਂਦੀ ਹੈ, ਜਿਹੜੇ ਵੱਡੇ ਮਗਰਮੱਛ ਨੇ, ਸੋ ਉਹਨਾਂ ਦੇ ਅੱਜ ਜਿਹੜੇ ਮੈਂ ਨਾਮ ਤੁਹਾਨੂੰ ਉਜਾਗਰ ਕਰਨ ਜਾ ਰਿਹਾ। ਪਿਛਲੇ 3-4 ਦਿਨਾਂ ਤੋਂ ਜਦ ਕਿ ਪੂਰੇ punjab ਦੇ ਵਿੱਚ ਧੜੱਲੇ ਨਾਲ ਜਿਹੜਾ ਉਹ ਨਸ਼ੇ ਦੀ ਰੋਕਥਾਮ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਆ। ਪੁਲਿਸ ਪ੍ਰਸ਼ਾਸਨ ਦੀ ਇਸ ਮੁਹਿੰਮ ਦੇ ਲਈ ਜਿੰਨੀ ਸਿਫਤ ਕੀਤੀ ਜਾਵੇ ਉਹ ਘੱਟ ਆ। ਸਾਡੇ ਨਵਾਂ ਸ਼ਹਿਰ ਦੇ ਵਿੱਚ ਵੀ ਇਹਨਾਂ ਨੇ ਪਰਸੋਂ ਤੇ ਕੱਲ੍ਹ ਜਿਹੜੀ ਆ ਉਹ ਪੀਲਾ ਪੰਜਾ ਉਹਨਾਂ ਮਕਾਨਾਂ ਤੇ ਚਲਾਇਆ ਗਿਆ, ਜਿਹੜੀ ਇਸ ਗੰਦੀ ਕਮਾਈ ਨਾਲ ਲੋਕਾਂ ਦਾ ਖੂਨ ਚੂਸ ਕੇ ਬਣਾਈਆਂ ਗਈਆਂ ਕੋਠੀਆਂ ਜਾਂ ਮਕਾਨ ਸੀ। ਸੋ ਗੱਲ ਸਿਰਫ ਜਿਹੜੀ ਮੈਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਰਨ ਜਾ ਰਿਹਾ, ਉਹਦਾ ਮੇਨ ਮੁੱਖ ਮਕਸਦ ਹੈਗਾ ਕਿ ਜਿਹੜੇ ਮੇਨ ਕਿੰਗ ਪਿੰਨ ਨੇ, ਔਰ ਮੈਂ ਇਸ ਚੀਜ਼ ਦਾ ਠੋਕ ਵਜਾ ਕੇ ਦਾਅਵਾ ਕਰਦਾ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ, ਕਿਉਂਕਿ ਕੱਲ੍ਹ ਤੇ ਪਰਸੋਂ ਇਹਨਾਂ ਪਿੰਡਾਂ ਦੇ ਮੇਰੇ ਕੋਲ ਬਹੁਤ ਸਾਰੇ ਲੋਕ ਆਏ ਸੀ। ਔਰ ਲੋਕ ਕਿਉਂ ਆਏ? ਕਿਉਂਕਿ ਪਿਛਲੇ ਦਿਨੀ 4-5 ਦਿਨਾਂ ਦੇ ਵਿੱਚ ਵਿੱਚ ਜਿਹੜੀ ਮੈਂ ਇੱਕ ਰੇਤ ਦੀ ਖੱਡ ਉੱਤੇ ਰੇਡ ਕੀਤੀ ਸੀ, ਮਾਈਨਿੰਗ ਦੀ ਖੱਡ ਉੱਤੇ, ਉਸ ਤੋਂ ਬਾਅਦ ਲੋਕਾਂ ਨੂੰ ਵਿਸ਼ਵਾਸ ਬਣਿਆ ਕਿ ਯਾਰ ਇਹ ਬੰਦਾ ਹੈਗਾ, ਮੈਂ ਇਹਨਾਂ ਕੋਲ ਆਪਾਂ ਜਾ ਕੇ ਦੁੱਖ ਰੋਵਾਂਗੇ ਤੇ ਸਾਡਾ ਜ਼ਰੂਰ ਹੱਲ ਹੋਊਗਾ। ਸੋ ਇਹਨਾਂ ਪਿੰਡਾਂ ਦੇ ਲੋਕ ਮੇਰੇ ਕੋਲ ਬਹੁਤ ਸਾਰੇ, ਸਾਰੇ ਧਰਮਾਂ ਦੇ, ਸਾਰੀਆਂ ਜਾਤਾਂ ਦੇ ਲੋਕ ਆ ਕੇ ਇੱਥੇ ਪਿੱਟ ਕੇ ਗਏ ਨੇ ਕਿ ਭਾਜੀ ਸਰਕਾਰ ਤੁਹਾਡੀ ਬਹੁਤ ਵਧੀਆ ਕੰਮ ਕਰ ਰਹੀ ਆ, ਪਰ ਜਿਹੜੇ ਪੂਰੇ ਜ਼ਿਲ੍ਹੇ ਦੇ ਵਿੱਚ ਨਸ਼ੇ ਦੀ ਸਪਲਾਈ ਕਰਦੇ ਆ, ਚਿੱਟੇ ਦੀ ਸਪਲਾਈ ਕਰਦੇ ਆ, ਉਹਨਾਂ ਦੇ ਉੱਤੇ ਕਾਰਵਾਈ ਕਦੋਂ ਹੋਊਗੀ? ਸੋ ਔੜ ਤੇ ਗੜੁੱਪੜ ਦੇ ਜਿਹੜੇ ਮੇਨ ਕਿੰਗ ਪਿੰਨ ਨੇ, ਜਿਹੜਾ ਪੂਰੇ ਜ਼ਿਲ੍ਹੇ ਦੇ ਵਿੱਚ ਕਰੀਬ ਮੈਨੂੰ ਲੱਗਦਾ ਵੀ 10-10, 20-20 ਕਿਲੋ ਚਿੱਟੇ ਦਾ ਖੇਪ ਇਹਨਾਂ ਦੇ ਕੋਲ ਉਤਰਦੀ ਆ, ਔਰ daily ਦਾ 8-10 ਲੱਖ ਰੁਪਈਆ ਜਿਹੜੀ ਇਹ ਚਿੱਟੇ ਦੀ ਕਮਾਈ ਤੋਂ ਇਹਨਾਂ ਦੇ ਕੋਲ ਆਂਦਾ, ਹਰ ਰੋਜ਼ ਦੀ ਸੇਲ ਆ। ਸੋ ਇਹ ਜਿਹੜੇ ਤਿੰਨ ਪਰਿਵਾਰ ਨੇ, ਤਿੰਨ ਜਿਹੜੇ ਮੇਨ ਨਾਮ ਨੇ, ਮੈਂ ਉਹ ਤੁਹਾਨੂੰ ਦੱਸਣ ਜਾ ਰਿਹਾ। ਉਹਦੇ ਵਿੱਚ ਜੈਲੀ ਦਾ ਪਰਿਵਾਰ ਆ ਜੀ, ਸੋਖੀ ਦਾ ਪਰਿਵਾਰ ਆ ਤੇ ਦੇਬੀ ਦਾ ਪਰਿਵਾਰ ਆ। ਇਹ ਤਿੰਨ ਉਹ ਪਰਿਵਾਰ ਨੇ, ਬਾਕੀ ਹੋਰ ਵੀ ਹੈਗੇ ਨੇ ਛੋਟੇ-ਮੋਟੇ। ਇਹ ਉਹ ਵੱਡੇ ਮਗਰਮੱਛ ਨੇ ਜਿਨ੍ਹਾਂ ਦੇ ਪੂਰੇ ਪਰਿਵਾਰ ਦੇ ਉੱਤੇ NDPS act ਦੇ ਤਹਿਤ ਘੱਟੋ ਘੱਟ 20 ਤੋਂ 25-25 ਪਰਚੇ ਨੇ, ਔਰ ਇਹਨਾਂ ਦੇ ਉੱਤੇ ਜਿਹੜੀ ਹੁਣ ਤੱਕ ਕਾਰਵਾਈ ਨਾ ਕਰਨਾ ਕਿਤੇ ਨਾ ਕਿਤੇ ਪਬਲਿਕ ਦੇ ਵਿੱਚ ਇੱਕ ਬੜੀ ਨਿਰਾਸ਼ਤਾ ਆ, ਬੜੀ ਉਹਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬੜਾ ਰੋਸ ਆ। ਇਹਨਾਂ ਪਿੰਡਾਂ ਦੇ ਗੜੁੱਪੜ ਤੇ ਔੜ ਦੇ ਬੰਦੇ ਮੇਰੇ ਕੋਲ ਅੱਜ ਸਵੇਰੇ ਵੀ ਆ ਕੇ ਗਏ ਆ। ਉਹ ਕਹਿੰਦੇ ਭਾਜੀ ਸਾਡੇ ਪਿੰਡ ਤਾਂ ਯਾਰ ਹਜੇ ਵੀ ਉਹ ਟਲਦੇ ਨਹੀਂ, ਉਹਨਾਂ ਨੂੰ ਕੋਈ ਡਰ ਨਹੀਂ ਹੈਗਾ। ਉਹਨਾਂ ਨੇ ਆਪਣੇ ਕੱਲੇ ਕੱਲੇ ਨੇ ਘਰ ਦੇ ਉੱਤੇ 50-50 ਕੈਮਰੇ ਬੜੇ ਸਾਫ਼ ਕੁਆਲਿਟੀ ਦੇ ਲਾਏ ਹੋਏ ਨੇ, ਔਰ ਉਹ ਸ਼ਰੇਆਮ ਪ੍ਰਸ਼ਾਸਨ ਨੂੰ ਉਹ ਬੜ੍ਹਕਾਂ ਮਾਰਦੇ ਨੇ ਕਿ ਤੁਸੀਂ ਸਾਡਾ ਕੱਖ ਨਹੀਂ ਪੱਟ ਸਕਦੇ, ਤੁਸੀਂ ਸਾਡਾ ਕੁਛ ਨਹੀਂ ਵਿਗਾੜ ਸਕਦੇ, ਅਸੀਂ ਹਾਈ ਕੋਰਟ ਦੇ ਵਿੱਚ 5-5 ਲੱਖ ਰੁਪਈਏ ਵਾਲੇ ਵਕੀਲ ਰੱਖੇ ਹੋਏ ਆ। ਮਤਲਬ ਸ਼ਰੇਆਮ ਧਮਕੀਆਂ ਦਿੰਦੇ ਨੇ। ਔਰ ਜਿਹੜਾ ਕੋਈ ਆਂਢੀ ਗੁਆਂਢੀ ਜਾਂ ਪਿੰਡ ਵਾਸੀ ਉਹਨਾਂ ਦਾ ਕੋਈ ਜਿਹੜੀ ਮੰਡੀਰ ਉੱਥੇ ਆਉਂਦੀ ਆ, ਜਿਹੜੇ ਕੋਈ ਨਸ਼ੇ ਦੇ ਆਦੀ ਲੋਕ ਉੱਥੇ ਨਸ਼ਾ ਲੈਣ ਆਉਂਦੇ ਨੇ, ਸੋ ਜਦੋਂ ਉਹ ਕੋਈ ਉਹਨਾਂ ਦੀ ਵਿਰੋਧਤਾ ਕਰਦੇ ਆ ਤੇ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਮਾੜੇ ਚੰਗੇ ਬੋਲ ਬੋਲੇ ਜਾਂਦੇ ਆ।
ਸੋ ਲੋਕ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਤਾਂ ਕਈ ਵਾਰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਇਹ ਲੋਕ ਜਿਹੜੇ ਦਿੰਦੇ ਨੇ, ਇਹ ਪਰਿਵਾਰ ਜਿਹੜੇ ਦਿੰਦੇ ਨੇ, ਕਿਉਂਕਿ ਇਹਨਾਂ ਨੂੰ ਹਰ ਰੋਜ਼ ਦੀ ਕਮਾਈ ਬਹੁਤ ਵੱਡੇ ਲੈਵਲ ਤੇ ਹੁੰਦੀ ਹੈ। ਸੋ ਜੈਲੀ, ਸੋਖੀ ਤੇ ਦੇਬੀ ਇਹ ਮੇਨ ਵੱਡੇ ਮਗਰਮੱਛ ਨੇ ਸਾਡੇ ਜ਼ਿਲ੍ਹੇ ਦੇ ਵਿੱਚ ਨਸ਼ੇ ਦੀ, ਚਿੱਟੇ ਦੀ ਖੇਪ ਨੂੰ ਜਿਹੜਾ ਆਲੇ ਦੁਆਲੇ ਕੱਲੇ ਕੱਲੇ ਪਿੰਡ ਦੇ ਵਿੱਚ ਪਹੁੰਚਾਉਣ ਲਈ। ਛੋਟੇ ਛੋਟੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਕੋਈ ਨਸ਼ਾ ਪੀਂਦੇ ਸੀਗੇ, ਉਹੀ ਅੱਗੇ ਤਸਕਰ ਬਣ ਗਏ, ਉਹੀ ਵੇਚਣ ਲੱਗ ਪਏ। ਪਰ ਜਿਹੜਾ ਮੇਨ ਚਿੱਟਾ ਸਾਡੇ ਜ਼ਿਲ੍ਹੇ 'ਚ ਆ ਰਿਹਾ, ਉਹ ਇਹਨਾਂ ਤਿੰਨਾਂ ਪਰਿਵਾਰਾਂ ਤੋਂ ਆ ਰਿਹਾ। ਇਹਨਾਂ ਦੀਆਂ ਨੌਹਾਂ, ਇਹਨਾਂ ਦੇ ਮੁੰਡੇ, ਇਹਨਾਂ ਦੀਆਂ ਧੀਆਂ, ਇਹ ਸਾਰਾ ਪਰਿਵਾਰ, ਇਹ ਤਿੰਨੇ ਪਰਿਵਾਰ ਕਿੰਗ ਪਿੰਨ ਨੇ। ਔਰ ਜੇ ਪ੍ਰਸ਼ਾਸਨ ਠੋਕ ਵਜਾ ਕੇ ਇਹਨਾਂ ਦੇ ਉੱਤੇ ਕਾਰਵਾਈ ਕਰ ਦੇਵੇ ਤਾਂ ਮੈਂ ਕਹਿੰਦਾ ਵੀ 80% ਸਾਡੇ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਚਿੱਟਾ ਉਹ ਖਤਮ ਹੋ ਸਕਦਾ। 80% ਕੱਲਾ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹਾ ਨਸ਼ਾ ਮੁਕਤ ਨਹੀਂ ਹੋਊਗਾ। ਮੈਂ ਇਹ ਗੱਲ ਵਾਅਦੇ ਨਾਲ, ਦਾਅਵੇ ਨਾਲ ਕਹਿੰਦਾ ਕਿ ਪੂਰਾ ਦੁਆਬਾ ਨਸ਼ਾ ਮੁਕਤ ਹੋ ਸਕਦਾ। ਸੋ ਉਸ ਦਿਨ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਮਾਣਯੋਗ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਜਿੰਨੇ ਵੀ ਸਾਡੇ ਲੀਡਰ ਬੈਠੇ ਸੀ, ਸਾਰਿਆਂ ਨੇ ਕਿਹਾ ਕਿ ਸਰ, ਔੜ ਤੇ ਗੜੁੱਪਣ ਨੂੰ ਸਾਂਭ ਲਓ, ਔੜ ਤੇ ਗੜੁੱਪਣ ਨੂੰ ਸਾਂਭ ਲਓ, ਉੱਥੇ ਕੰਟਰੋਲ ਕਰ ਲਓ ਤੇ ਬਾਕੀ ਪੂਰਾ ਜ਼ਿਲ੍ਹਾ ਜਿਹੜਾ ਉਹ ਆਪਣੇ ਆਪ ਕੰਟਰੋਲ ਹੋ ਜਾਣਾ। ਸੋ ਮੈਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਜ਼ਰੀਏ ਇਹਨਾਂ ਤਿੰਨਾਂ ਹੀ ਪਰਿਵਾਰਾਂ ਨੂੰ, ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਕਿ ਇਹ ਕਾਲੀਆਂ ਕਰਤੂਤਾਂ, ਕਾਲੀਆਂ ਕਮਾਈਆਂ ਕਰਨੀਆਂ ਬੰਦ ਕਰ ਦਿਓ। ਤੁਸੀਂ ਪਿੰਡ ਦੇ ਲੋਕਾਂ ਨੂੰ, ਆਲੇ ਦੁਆਲੇ ਦੇ ਆਂਢੀਆਂ ਗੁਆਂਢੀਆਂ ਨੂੰ, ਕੋਈ ਪ੍ਰੈਸ ਵਾਲਾ ਵੀਰ ਜਾਂ ਤਸਕਰਾਂ ਨੂੰ, ਇਹਨਾਂ ਤੋਂ ਪੂਰਾ ਏਰੀਆ, ਪੂਰਾ ਜ਼ਿਲ੍ਹਾ ਫਿਲੌਰ, ਲੁਧਿਆਣਾ, ਜਲੰਧਰ, ਨਵਾਂ ਸ਼ਹਿਰ, ਬਲਾਚੌਰ, ਰੋਪੜ, ਹਰ ਬੰਦਾ ਦੁਖੀ ਹੈ, ਹਰ ਬੰਦਾ ਤੰਗ ਆ। ਇਸ ਲੈਵਲ ਦੀ ਗੁੰਡਾਗਰਦੀ ਕਰਦੇ ਨੇ। ਮੈਨੂੰ ਤਾਂ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਇਹ ਜਿਹੜੇ ਇਹਨਾਂ ਦੇ ਮੁੰਡੇ ਨੇ, ਇਹ ਪੂਰੀ ਗੁੰਡਾਗਰਦੀ ਕਰਦੇ ਨੇ। ਲਗਜ਼ਰੀ ਗੱਡੀਆਂ ਰੱਖੀਆਂ ਹੋਈਆਂ, ਮਹਿਲ ਟਾਈਪ ਇਹਨਾਂ ਨੇ ਕੋਠੀਆਂ ਪਾਈਆਂ ਹੋਈਆਂ ਔਰ ਗੱਡੀਆਂ ਇਸ ਸਪੀਡ ਨਾਲ ਚਲਾਉਂਦੇ ਨੇ ਕਿ ਕਈ ਤਾਂ ਇਹਨਾਂ ਨੇ ਨਾਕਿਆਂ ਦੇ ਉੱਤੇ, ਜਦੋਂ ਇਹ ਨਸ਼ੇ ਦੀ ਖੇਪ ਲੈ ਕੇ ਆਉਂਦੇ ਨੇ ਨਾ, ਕਈ ਤਾਂ ਨਾਕਿਆਂ ਦੇ ਉੱਤੇ ਇਹਨਾਂ ਨੇ ਪੁਲਿਸ ਵਾਲੇ ਦਰੜ ਦਿੱਤੇ, ਕਈ ਪੁਲਿਸ ਵਾਲਿਆਂ ਨੂੰ ਇਹਨਾਂ ਨੇ ਗੁਲਾਮੇ ਤੋਂ ਹੱਥ ਪਾ ਲਿਆ। ਇੱਕ ਸਾਡੇ ਪਿੱਛੇ ਅਫਸਰ ਨੂੰ ਇਹਨਾਂ ਨੇ ਘਰੇ ਜਾ ਕੇ ਉਹਨਾਂ ਬਦਤਮੀਜ਼ੀ ਕੀਤੀ, ਉਹਦੇ ਨਾਲ ਹੱਥੋਂ ਪਾਈ ਹੋਏ। ਔਰ ਇਹ ਬੇਖੌਫ ਹੋ ਕੇ ਇਹ ਜਿਹੜਾ ਇੰਨਾ ਬੇਪਰਵਾਹ ਕੰਮ ਕਰ ਰਹੇ ਨੇ, ਇਹਨਾਂ ਦੇ ਪਿੱਛੇ ਕੌਣ ਆ? ਸੋ ਦੂਸਰੀ ਗੱਲ, ਇਹਨਾਂ ਦਾ ਕੋਈ ਵੀ ਕਾਰੋਬਾਰ ਨਾ ਹੋਣ ਦੀ ਬਦੌਲਤ, ਨਾ ਹੋਣ, ਕੋਈ ਵੀ ਚੰਗਾ ਕਾਰੋਬਾਰ ਇਹਨਾਂ ਦੇ ਕੋਲ ਨਹੀਂ ਹੈਗਾ, ਫਿਰ ਵੀ ਇਹਨਾਂ ਕੋਲ ਲਗਜ਼ਰੀ ਗੱਡੀਆਂ, ਇੱਕ ਦੋ ਨਹੀਂ ਬਲਕਿ 15-15 ਗੱਡੀਆਂ ਕੱਲੇ ਕੱਲੇ ਦੇ ਘਰ 'ਚ ਖੜੀਆਂ। ਕਿਹੜੀਆਂ?
Top model Fortuner, top model ਥਾਰਾਂ, ਜਿਹੜੀਆਂ ਮਤਲਬ ਇੱਕ ਪਰਿਵਾਰ ਲੈਣ ਲੱਗਾ 100 ਵਾਰੀ ਸੋਚਦਾ ਤੇ ਕਿਸ਼ਤਾਂ ਕਰਕੇ ਮਸੀਂ ਇੱਕ ਗੱਡੀ ਖਰੀਦਦਾ। ਇਹਨਾਂ ਦਾ ਕੋਈ ਕਾਰੋਬਾਰ ਨਹੀਂ, ਇਹਨਾਂ ਦਾ ਕੋਈ ਕੰਮਕਾਰ ਨਹੀਂ। ਇਹਨਾਂ ਨੇ ਮਹਿਲਾਂ ਸਾਰ ਕੋਠੀਆਂ ਬਣਾਈਆਂ ਹੋਈਆਂ, ਇਹਨਾਂ ਨੇ ਚਿੱਟਾ ਵੇਚ-ਵੇਚ ਕੇ ਜਿਹੜੀਆਂ ਲਗਜ਼ਰੀ ਗੱਡੀਆਂ ਲਈਆਂ ਹੋਈਆਂ। ਕਦੇ ਇਹ ਪੁਲਿਸ ਵਾਲਿਆਂ ਦੀਆਂ ਲੱਤਾਂ ਭੰਨਦੇ ਨੇ, ਕਦੇ ਪੁਲਿਸ ਵਾਲਿਆਂ ਦੀਆਂ ਗੱਡੀਆਂ ਤੋੜਦੇ ਨੇ, ਕਦੇ ਉਹਨਾਂ ਨੂੰ ਨਾਕਿਆਂ ਤੇ ਦਰੜਦੇ ਨੇ, ਕਦੇ ਜਿਹੜਾ ਕੋਈ ਪਿੰਡ ਦਾ ਬੰਦਾ ਵਿਰੋਧ ਕਰਦਾ, ਕੋਈ ਪਿੰਡ ਦਾ ਸਮਾਜ ਸੇਵੀ ਉੱਠਦਾ, ਕਦੀ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ। ਸੋ ਇਹ ਗੁੰਡਾਗਰਦੀ ਹੁਣ ਨਹੀਂ ਚੱਲੂਗੀ। ਮੈਂ ਇਹਨਾਂ ਤਿੰਨਾਂ ਪਰਿਵਾਰਾਂ ਦੇ ਸਾਰੇ ਮੈਂਬਰਾਂ ਨੂੰ ਕਹਿਣਾ ਚਾਹੁੰਦਾ ਕਿ ਬੰਦੇ ਦੇ ਪੁੱਤ ਬਣ ਜਾਓ। ਆਉਣ ਵਾਲਾ ਸਮਾਂ ਜੇ ਤੁਸੀਂ ਨਾ ਸੁਧਰੇ ਤਾਂ ਇਹ ਜਿਹੜੀਆਂ ਕੋਠੀਆਂ ਆ, ਇਹ ਵੀ ਬਹੁਤ ਜਲਦ ਢਹਿਣਗੀਆਂ। ਇਹ ਜਿਹੜੀਆਂ ਤੁਹਾਡੀਆਂ ਗੱਡੀਆਂ ਆ, ਇਹ ਜਿਹੜੇ ਤੁਸੀਂ ਸੋਨਾ ਕਈ ਕਿਲੋ ਜਿਹੜਾ ਬਣਾ ਕੇ ਹੁਣ ਤੁਸੀਂ ਇੱਕ ਨਵਾਂ ਟ੍ਰੈਂਡ ਚਲਾਇਆ ਹੈ, ਕਿਉਂਕਿ ਇਹਨਾਂ ਦੀਆਂ ਨਾ ਸਾਰੇ ਪਾਸੇ ਰਿਸ਼ਤੇਦਾਰੀਆਂ, ਹੁਣ ਇਹ ਜ਼ਿਆਦਾ ਪ੍ਰਾਪਰਟੀ ਬਣਾਉਣ ਨੂੰ ਨਹੀਂ ਜਾਂਦੇ, ਹੁਣ ਇਹਨਾਂ ਨੇ ਗੋਲਡ ਖਰੀਦਣ ਨੂੰ ਪੈਸੇ ਇਨਵੈਸਟ ਕਰਨੇ ਲਾਤੇ ਆ, ਲੋਕ ਦੱਸਦੇ ਨੇ। ਸੋ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੀਆਂ ਕਾਲੀਆਂ ਕਮਾਈਆਂ ਤੁਸੀਂ ਕਰਕੇ ਇਹ ਕੋਠੀਆਂ ਮਹਿਲ ਉਸਾਰੇ ਨੇ, ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਕਿ ਜਲਦ ਇਹਨਾਂ ਦੇ ਉੱਤੇ ਜਿਹੜਾ ਪੀਲਾ ਪੰਜਾ ਚਲਾ ਕੇ, ਬਲਡੋਜ਼ਰ ਚਲਾ ਕੇ ਜਿਹੜਾ punjab ਦੇ ਲੋਕਾਂ ਨੂੰ, ਖਾਸ ਕਰ ਸ਼ਹੀਦ ਭਗਤ ਸਿੰਘ ਨਗਰ ਦੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਜਾਵੇ। ਔਰ punjab ਸਰਕਾਰ ਨੂੰ ਮੈਂ ਬੇਨਤੀ ਕਰਦਾ, ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ punjab ਜੀ ਨੂੰ ਮੈਂ ਅਪੀਲ ਕਰਦਾ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਘਰ, ਉਹਨਾਂ ਦੇ ਜੱਦੀ ਪਿੰਡ ਤੋਂ ਸਹੁੰ ਖਾ ਕੇ punjab ਸਰਕਾਰ ਦੀ ਸ਼ੁਰੂਆਤ ਕੀਤੀ ਸੀ। ਔਰ ਜੇ ਤੁਸੀਂ ਜੈਲੀ, ਸੋਖੀ, ਦੇਬੀ ਇਹਨਾਂ ਤਿੰਨਾਂ ਪਰਿਵਾਰਾਂ ਦੇ ਉੱਤੇ ਸਖਤ ਕਾਰਵਾਈ ਕਰ ਦਿੱਤੀ ਤੇ punjab ਦਾ ਸਭ ਤੋਂ ਪਹਿਲਾ ਜ਼ਿਲ੍ਹਾ ਹੋਊਗਾ ਸ਼ਹੀਦ ਭਗਤ ਸਿੰਘ ਨਗਰ।
ਤੁਹਾਡੀ ਹੈ ਜੀ।
ਜੀ।
ਮੈਂ ਇਹਨਾਂ ਦੇ
3 साल के बाद क्यों ਤੁਸੀਂ आज हरकत में आ रहे हो?
ਉਹ ਮੈਂ ਇਹਨਾਂ ਦੇ ਸਵਾਲ ਨਾਲ ਜੁੜਨਾ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਵੀ ਮੇਰੀ ਪ੍ਰੈਸ ਕਾਨਫਰੰਸ ਪੁਲਿਸ ਵਾਲੇ ਨਹੀਂ ਆ, ਦੂਜੇ ਪਾਸੇ ਕਾਰਵਾਈ ਤਾਂ ਪੁਲਿਸ ਨੇ ਜਾਂ ਪ੍ਰਸ਼ਾਸਨ ਨੇ ਹੀ ਕਰਨੀ ਹੈ।
ਜੀ। ਬਿਲਕੁਲ, ਦੇਖੋ, ਮੈਂ ਪੁਲਿਸ ਨੂੰ ਵੀ ਇਹ ਨਾਲ ਦੀ ਨਾਲ ਅਪੀਲ ਕਰ ਰਿਹਾ ਕਿ ਇੱਕ ਹਫ਼ਤਾ ਹੋ ਗਿਆ, ਮਾਣਯੋਗ ਸਰਦਾਰ ਹਰਪਾਲ ਸਿੰਘ ਚੀਮਾ ਜੀ ਜਿਸ ਦਿਨ ਆਏ ਸੀ, ਉਸ ਦਿਨ ਅਸੀਂ ਸਾਰਿਆਂ ਨੇ ਠੋਕ ਵਜਾ ਕੇ ਕਿਹਾ ਸੀ ਕਿ ਭਾਈ ਔੜ ਤੇ ਗੜੁੱਪੜ ਉੱਤੇ ਜਿਹੜੇ ਉੱਥੇ ਦੇ ਮਗਰਮੱਛ ਨੇ, ਵੱਡੇ ਤਸਕਰ ਨੇ, ਉਹਨਾਂ ਦੇ ਉੱਤੇ ਕਾਰਵਾਈ ਕਰੋ। ਜੇ ਹੁਣ ਤੱਕ ਪੁਲਿਸ ਪ੍ਰਸ਼ਾਸਨ ਨੇ ਨਹੀਂ ਕੀਤੀ ਤਾਂ ਇੱਥੇ ਉਹ ਜਵਾਬਦੇਹ ਨੇ। ਅਸੀਂ ਉਹਨਾਂ ਤੋਂ ਵੀ ਸਵਾਲ ਪੁੱਛਦੇ ਹਾਂ, ਇਹ ਪੁਲਿਸ ਪ੍ਰਸ਼ਾਸਨ ਤੋਂ ਵੀ ਸਵਾਲ ਨਾਲ ਹੀ ਆ ਕਿ ਭਾਈ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਔਰ ਇਹਦੇ ਤੇ ਜਲਦ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਹੋਊਗੀ ਤਾਂ ਫਿਰ ਮੈਂ ਮਾਣਯੋਗ ਇੱਕ ਦੋ ਦਿਨ ਦੇ ਵਿੱਚ ਮਾਣਯੋਗ ਹਰਪਾਲ ਸਿੰਘ ਚੀਮਾ ਜੀ ਨੂੰ ਲਿਆ ਕੇ ਦੁਬਾਰਾ ਫਿਰ ਉਹਨਾਂ ਲੋਕਾਂ ਦੇ ਰੂਬਰੂ ਉਹਨਾਂ ਪਿੰਡ ਵਿੱਚ ਲੈ ਕੇ ਜਾਊਂਗਾ ਜੀ।
ਤੁਸੀਂ ਪੀਲਾ ਪੰਜਾ।
ਸਤਨਾਮ ਜੀ, ਕਾਸੋ ਆਪਰੇਸ਼ਨ ਚਲਾਉਣ ਤੋਂ ਪਹਿਲਾਂ ਨਸ਼ਾ ਤਸਕਰਾਂ ਤੱਕ ਜਾਣਕਾਰੀ ਪਹੁੰਚ ਜਾਂਦੀ ਹੈ, ਉਹਦਾ ਕਸੂਰਵਾਰ ਕੌਣ ਹੈ?
ਦੇਖੋ, ਇਹ ਕਿਤੇ ਨਾ ਕਿਤੇ ਜਿਹੜੀਆਂ ਕਾਲੀਆਂ ਭੇਡਾਂ, ਵਿੱਚ ਵਿਚਾਲੇ ਰਲੇ ਹੋਏ ਲੋਕ ਨੇ, ਜਿਹੜੇ ਮਹੀਨਾ ਲੈਂਦੇ ਨੇ ਜਾਂ ਹਫਤਾ ਲੈਂਦੇ ਨੇ, ਕਿਤੇ ਨਾ ਕਿਤੇ ਉਹ ਲੋਕ ਕਸੂਰਵਾਰ ਨੇ। ਉਹਨਾਂ ਦੇ ਨਾਮ ਵੀ ਸਾਡੇ ਕੋਲ ਆ ਚੁੱਕੇ। ਅੱਜ ਮੈਂ ਮਾਫੀ ਚਾਹੁੰਦਾ, ਮੀਡੀਆ 'ਚ ਨਹੀਂ ਮੈਂ ਹਜੇ ਨਾਂ ਦੇ ਦੇ ਰਿਹਾ। ਮੀਡੀਆ ਦੇ ਵਿੱਚ ਵੀ ਦੇਣ 'ਚ ਮੈਨੂੰ ਕੋਈ ਗੁਰੇਜ਼ ਨਹੀਂ ਹੋਊਗਾ, ਪਰ ਮੈਂ ਹਜੇ ਉਹਨਾਂ ਨੂੰ ਇੱਕ ਮੌਕਾ ਦੇ ਰਿਹਾ ਕਿ ਬੰਦੇ ਦੇ ਪੁੱਤ ਬਣ ਜਾਓ। ਜੇ ਤੁਸੀਂ ਨਾ ਸੁਧਰੇ, ਜੇ ਲੋਕਾਂ ਦਾ ਵਿਸ਼ਵਾਸਘਾਤ ਇੱਦਾਂ ਹੀ ਕਰਦੇ ਰਹੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜਿਹੜੀ ਆ ਨੌਕਰੀ ਤੋਂ ਪੈਨਸ਼ਨ ਦੇ ਵਿੱਚ ਡਿਵਰਟ ਹੋਣ ਲੱਗਿਆ ਬਹੁਤਾ ਟਾਈਮ ਨਹੀਂ ਲੱਗਣਾ।
ਤੁਸੀਂ ਕਿਹਾ ਕਿ ਪੁਲਿਸ ਨੂੰ ਵੀ ਧਮਕੀਆਂ ਦਿੰਦੇ ਆ, ਲੱਤਾਂ ਭੰਨਦੇ ਆ, ਫਿਰ ਇਹਨਾਂ ਦੀ ਪੁਸ਼ਤ ਪਨਾਹੀ ਕੌਣ ਕਰਦਾ, ਪਿੱਛੇ ਕੌਣ ਹੈ?
ਜੀ। ਦੇਖੋ, ਇਹਨਾਂ ਦੀ ਪਿੱਛੇ ਪੁਸ਼ਤ ਪਨਾਹੀ ਤਾਂ ਇਹਨਾਂ ਦਾ ਜਿਹੜਾ ਅਰਬਾਂ ਰੁਪਈਆ, ਕਰੋੜਾਂ ਰੁਪਈਆ ਕਮਾਇਆ ਹੈ, ਉਹ ਕਿਤੇ ਨਾ ਕਿਤੇ ਪੁਸ਼ਤ ਪਨਾਹੀ ਤਾਂ ਉਹ 2 ਨੰਬਰ ਦੇ ਪੈਸੇ ਨਾਲ ਹੀ ਹੁੰਦੀ ਹੈ।
ਇਹ ਕੌਣ ਕਰ ਰਿਹਾ ਫਿਰ ਉਹ?
ਪੁਸ਼ਤ ਪਨਾਹੀ ਕਿਤੇ ਨਾ ਕਿਤੇ ਦੇਖੋ, ਕੋਈ ਅਫਸਰ ਇਹਨਾਂ ਨੇ ਵੱਡੇ ਅਫਸਰਾਂ ਨਾਲ ਸੈਟਿੰਗ ਇਹਨਾਂ ਦੀ, ਹੋ ਸਕਦਾ punjab ਲੈਵਲ ਦੇ, ਹੋ ਸਕਦਾ ਸੈਂਟਰਲ ਲੈਵਲ ਦੇ, ਕਿਉਂਕਿ ਇਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਪੈਸੇ ਨਾਲ ਇਹਨਾਂ ਨੇ ਬੰਦੇ ਪਾਲੇ ਹੋਏ ਆ ਜਿਹੜੇ ਕਿਤੇ ਨਾ ਕਿਤੇ ਮਤਲਬ ਹੋ ਸਕਦਾ ਸੈਂਟਰ 'ਚੋਂ ਫੋਨ ਆ ਜਾਂਦਾ ਹੋਵੇ। ਠੀਕ ਹੈ ਜੀ। ਇਸ ਕਰਕੇ ਇਹਨਾਂ ਦੇ ਉੱਤੇ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਕਾਰਵਾਈ ਹੁੰਦੀ ਦਿਖੂਗੀ। ਸੋ ਇਹ ਜਿਹੜੇ ਇਹ ਭਾਵੇਂ ਜਿੰਨੀਆਂ ਪੁਸ਼ਤ ਪਨਾਹੀਆਂ ਕਰ ਲੈਣ, ਇਹ ਜਿੰਨਾ ਮਰਜ਼ੀ ਪੈਸਾ ਸਿੱਟ ਲੈਣ, ਜੋ ਇਹਨਾਂ ਨੇ ਕਰਤੂਤਾਂ ਕੀਤੀਆਂ, ਜੋ ਮਾਵਾਂ ਦੇ ਪੁੱਤ ਮਾਰੇ ਨੇ punjab ਦੇ ਵਿੱਚ, ਉਹਦੀ ਸਜ਼ਾ ਇਹਨਾਂ ਨੂੰ ਬਣਦੀ ਜ਼ਰੂਰ ਮਿਲੂਗੀ।
ਸਤਨਾਮ ਜੀ, 3 ਸਾਲ ਤੁਹਾਡੀ ਸਰਕਾਰ ਨੂੰ ਹੋ ਗਏ, ਪਹਿਲਾਂ ਵੀ ਨਸ਼ਾ ਵੇਚਦੇ ਹੋਣੇ ਆ, ਪੁਰਾਣੇ ਹੋਣੇ ਹੈਗੇ ਆ, ਤੇ ਹੁਣ ਕਿਉਂ ਤੁਸੀਂ ਬੋਲ ਰਹੇ ਹੋ? ਕਿਉਂਕਿ ਪਿਛਲੇ 3 ਸਾਲਾਂ 'ਚ ਕਿਉਂ ਨਹੀਂ ਬੋਲੇ?
ਦੇਖੋ, ਬਿਲਕੁਲ ਤੁਹਾਡਾ ਸਵਾਲ ਬਿਲਕੁਲ ਵਾਜਬ ਹੈ ਜੀ। ਪਿਛਲੇ 3 ਸਾਲਾਂ ਦੇ ਵਿੱਚ ਕਈ ਲੋਕ ਕਹਿੰਦੇ ਨੇ ਜੀ ਦਿੱਲੀ ਹਾਰਨ ਤੋਂ ਬਾਅਦ ਤੁਸੀਂ ਤਾਂ punjab ਸਰਕਾਰ ਐਕਟਿਵ ਹੋ ਗਈ ਆ। ਭਾਈ ਦਾ ਸਵਾਲ ਵੀ ਇਹੀ ਆ ਮੇਨ। 3 ਸਾਲਾਂ ਦੇ ਵਿੱਚ ਭਾਵੇਂ ਕਿ ਅਸੀਂ ਜਿਸ ਤਰ੍ਹਾਂ ਦੀ ਹੁਣ ਯੁੱਧ ਨਸ਼ਿਆਂ ਵਿਰੁੱਧ ਆਰ ਪਾਰ ਦੀ ਲੜਾਈ ਛੇੜੀ ਆ, ਇਸ ਲੈਵਲ ਦੀ ਲੜਾਈ ਭਾਵੇਂ ਤੁਸੀਂ ਸੋਚ ਸਕਦੇ ਆ ਵੀ ਨਹੀਂ ਛੇੜੀ ਸੀ, ਪਰ ਨਸ਼ੇ ਦੇ ਸੁਦਾਗਰਾਂ ਉੱਤੇ ਜਿੰਨੇ ਪਿਛਲੇ 20 ਤੋਂ 25 ਸਾਲਾਂ ਦੇ ਵਿੱਚ ਪਰਚੇ ਹੋਏ ਨੇ, ਜਿੰਨੇ 20 ਤੋਂ 25 ਸਾਲਾਂ ਦੇ ਵਿੱਚ FIR ਹੋਈਆਂ ਨੇ, ਉਹਨਾਂ ਤੋਂ ਦੁੱਗਣੀਆਂ ਨਹੀਂ ਬਲਕਿ ਤਿੱਗਣੀਆਂ FIR ਆਈਆਂ, ਜਿਹੜੇ ਤਿੱਗਣੀਆਂ ਪਰਚੇ ਨੇ ਉਹ ਇਹਨਾਂ ਨਸ਼ੇ ਤਸਕਰਾਂ ਦੇ ਉੱਤੇ ਹੋਏ ਨੇ। ਹੁਣ ਜਿਹੜਾ 3 ਸਾਲ ਬਾਅਦ ਇਹ punjab ਦੇ ਲੋਕਾਂ ਦੀ ਮੰਗ ਨੂੰ ਦੇਖਦਿਆਂ ਹੋਇਆਂ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ punjab ਨੂੰ ਨਸ਼ਾ ਮੁਕਤ ਕਰਾਂਗੇ। ਹੁਣ ਜਿਹੜੀ ਆਰ ਪਾਰ ਦੀ ਲੜਾਈ ਆ, ਸਰਕਾਰ ਦਾ ਅੱਧੇ ਤੋਂ ਜ਼ਿਆਦਾ ਸਮਾਂ ਨਿਕਲ ਚੁੱਕਾ। ਹੁਣ ਜਿਹੜੀ ਆਰ ਪਾਰ ਦੀ ਲੜਾਈ ਆ, ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਇਹ ਜਿਹੜਾ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ punjab ਸਰਕਾਰ ਨੇ ਵੱਡਾ ਉਪਰਾਲਾ ਕੀਤਾ। ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਬੰਦੇ ਦੇ ਪੁੱਤ ਬਣ ਜਾਓ। ਸਰਕਾਰ ਦੀ ਨੀਅਤ ਬੜੀ ਸਾਫ਼ ਆ। ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਸਾਰਿਆਂ ਨੂੰ ਕਿਹਾ ਕਿ ਡਟ ਕੇ ਉਸ ਬੰਦੇ ਦਾ ਨਾਮ ਦੱਸੋ। ਮੈਂ ਪ੍ਰੈਸ ਕਾਨਫਰੰਸ ਦੇ ਮਾਧਿਅਮ ਰਾਹੀਂ ਮੈਂ ਸਾਰੇ ਚੈਨਲਾਂ ਦੇ ਮਾਧਿਅਮ ਰਾਹੀਂ punjab ਦੇ ਲੋਕਾਂ ਨੂੰ, ਖਾਸ ਕਰ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਤੁਹਾਡੇ ਪਿੰਡਾਂ ਦੇ ਵਿੱਚ ਵੀ ਅਗਰ ਕੋਈ ਬੰਦਾ ਨਸ਼ਾ ਵੇਚਦਾ ਜਾਂ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਤ ਦੇ ਘਾਟ ਉਤਾਰਨ ਲਈ ਮਜਬੂਰ ਕਰ ਰਿਹਾ ਜਾਂ ਇਹ ਤਸਕਰੀ ਕਰ ਰਿਹਾ, ਤੇ ਤੁਸੀਂ ਸਾਡੇ ਧਿਆਨ ਦੇ ਵਿੱਚ, ਪ੍ਰਸ਼ਾਸਨ ਦੇ ਧਿਆਨ ਵਿੱਚ ਜ਼ਰੂਰ ਲਿਆਓ। ਔਰ ਮੈਂ ਤੁਹਾਨੂੰ ਇਸ ਚੀਜ਼ ਦੀ ਗਰੰਟੀ ਦਿੰਦਾ ਕਿ ਕਿਤੇ ਵੀ ਕੋਈ ਵੀ ਪੁਲਿਸ ਮੁਲਾਜ਼ਮ ਅਗਰ ਕੋਈ ਤੁਹਾਡਾ ਨਾਂ ਕਿਤੇ ਬਾਹਰ ਨਸ਼ਾ ਤਸਕਰਾਂ ਦੇ ਕੋਲ ਉਜਾਗਰ ਕਰਦਾ ਤੇ ਤੁਸੀਂ ਉਹਦੇ ਬਾਰੇ ਵੀ ਦੱਸੋ, ਉਹਦੇ ਉੱਤੇ ਵੀ ਤੁਰੰਤ ਜਿਹੜੀ ਆ ਸਖਤ ਕਾਰਵਾਈ punjab ਸਰਕਾਰ ਵੱਲੋਂ, punjab ਪੁਲਿਸ ਵੱਲੋਂ ਕੀਤੀ ਜਾਊਗੀ। ਸੋ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਅੱਜ ਦੀ ਪ੍ਰੈਸ ਕਾਨਫਰੰਸ ਆ, ਇਹ ਕੋਈ ਮੇਰੀ ਪ੍ਰਸ਼ਾਸਨ ਦੇ ਖਿਲਾਫ ਨਹੀਂ ਹੈਗੀ। ਇਹ ਪ੍ਰੈਸ ਕਾਨਫਰੰਸ ਮੇਰੀ ਕੋਈ punjab ਪੁਲਿਸ ਦੇ ਅਗੇਂਸਟ ਨਹੀਂ ਹੈਗੀ। punjab ਪੁਲਿਸ, ਮੈਂ ਫਿਰ ਕਹਿ ਰਿਹਾ, ਬਹੁਤ ਵਧੀਆ ਕੰਮ ਕਰ ਰਹੀ ਆ। ਮਾਣਯੋਗ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਬਹੁਤ ਵਧੀਆ ਨੌਜਵਾਨ ਅਫਸਰ ਨੇ, ਵਧੀਆ ਕੰਮ ਕਰ ਰਹੇ ਨੇ। ਮੇਰੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਖ ਮੁੱਦਾ ਹੈਗਾ, ਇਹ ਜਿਹੜੇ ਬੜ੍ਹਕਾਂ ਮਾਰ ਰਹੇ ਤਿੰਨ ਪਰਿਵਾਰ ਨੇ, ਇਹ ਜਿਹੜੇ ਕਿੰਗ ਪਿੰਨ ਬਣੇ ਹੋਏ ਮਗਰਮੱਛ ਨੇ, ਵੱਡੇ ਵੱਡੇ ਸੁਦਾਗਰ ਨੇ, ਇਹਨਾਂ ਨੂੰ ਅੱਜ ਵਾਰਨਿੰਗ ਦਿੰਦਾ, ਮੈਂ ਖੁੱਲ੍ਹੇਆਮ ਚੇਤਾਵਨੀ ਕਰਦਾ ਕਿ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤਾਂ ਬੰਦੇ ਦੇ ਪੁੱਤ ਬਣਾ ਕੇ ਛੱਡਾਂਗੇ। ਕਰ ਰਹੇ ਹੋ ਤੁਸੀਂ, ਸਾਰਾ ਪ੍ਰਸ਼ਾਸਨ ਦਿਨ ਰਾਤ ਸਖਤ ਮਿਹਨਤ ਕਰ ਰਿਹਾ, ਪਰ ਕੁਛ ਚੰਦ ਜਿਹੜੇ ਵਿੱਚ ਦਲਾਲ ਟਾਈਪ ਦੇ ਲੋਕ ਨੇ ਜਿਹੜੇ ਇਹਨਾਂ ਨੂੰ ਸੂਹ ਦਿੰਦੇ ਨੇ, ਸੋ ਉਹਨਾਂ ਲੋਕਾਂ ਦੇ ਮੇਰੇ ਕੋਲ ਨਾਮ ਇਕੱਲੇ ਇਕੱਲੇ ਦੇ ਆ ਚੁੱਕੇ ਨੇ ਵਿਦ ਪ੍ਰੂਫ। ਮੈਂ ਅੱਜ ਇੱਥੇ ਮੀਡੀਆ ਦੇ ਸਾਹਮਣੇ ਉਹ ਨਾਮ ਨਸ਼ਰ ਨਹੀਂ ਕਰੂੰਗਾ। ਅੱਜ ਸਿਰਫ ਮੈਂ ਨਸ਼ਾ ਤਸਕਰਾਂ ਦੇ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਦੇ ਨਾਮ ਨਸ਼ਰ ਕਰ ਰਿਹਾ। ਜੇ ਇਹਨਾਂ ਦੇ ਉੱਤੇ ਟੋਟਲ ਕਾਰਵਾਈ ਨਾ ਕੀਤੀ ਗਈ ਤਾਂ ਉਹਨਾਂ ਦਲਾਲਾਂ ਦੇ ਨਾਮ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਜਾਗਰ ਕਰਾਂਗਾ। ਔਰ ਹਜੇ ਮੈਂ ਉਹਨਾਂ ਜਿਹੜੇ ਮਗਰਮੱਛ ਦੇ ਜਿਹੜੇ ਮਤਲਬ ਅੰਦਰੋਂ ਅੰਦਰੀ ਦਲਾਲੀ ਕਰਕੇ ਮੋਟੇ ਪੈਸੇ ਛਾਪ ਕੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਤ ਦੇ ਮੂੰਹ 'ਚ ਉਤਾਰ ਰਹੇ ਨੇ, ਸੋ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਨਾਮ, ਤੁਹਾਡੇ ਵਿਦ ਪ੍ਰੂਫ ਮਾਣਯੋਗ ਸਰਦਾਰ ਹਰਪਾਲ ਸਿੰਘ ਚੀਮਾ ਜੀ ਨਾਲ ਮੈਂ ਬਹੁਤ ਜਲਦ ਇੱਕ ਦੋ ਦਿਨਾਂ ਵਿੱਚ ਜਾ ਕੇ ਸਾਂਝੇ ਕਰਾਂਗਾ, ਉਹਨਾਂ ਨੂੰ ਸਾਰੀ ਜਾਣਕਾਰੀ ਦੇਵਾਂਗਾ ਕਿ ਤੁਸੀਂ ਕੀ ਇੱਥੇ ਕਰ ਰਹੇ ਹੋ।
ਪਰ ਅੱਛਾ, ਹਫ਼ਤੇ 'ਚ ਨਹੀਂ ਹੋਇਆ।
ਇਸੇ ਕਰਕੇ ਮੈਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਹੋਊਗਾ, ਨਹੀਂ ਹੋਊਗਾ ਤਾਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਨਾਲ ਲੈ ਕੇ ਮੈਂ ਜਾਊਂਗਾ ਜੀ ਔੜ ਗਰੁੱਪੜ।
ਔੜ ਤੋਂ ਸਾਜਨ ਨੇ ਆਵਾਜ਼ ਉਠਾਈ ਸੀ ਜੀ, ਲੇਕਿਨ ਸਾਜਨ ਦੇ ਖਿਲਾਫ ਹੀ ਪ੍ਰਸ਼ਾਸਨ ਹੋ ਗਿਆ।
ਜੀ। ਜੀ।
ਤੇ ਫਿਰ ਸਾਥ ਦੇਣੇ ਵਾਲਿਆਂ ਨੂੰ ਤਾਂ ਪਰੇਸ਼ਾਨ ਕੀਤਾ ਜਾ ਰਿਹਾ।
ਜੀ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਜਦੋਂ ਇਨਕੁਆਇਰੀਆਂ ਹੋਈਆਂ, ਉਹਦੇ ਵਿੱਚ ਕਿਤੇ ਨਾ ਕਿਤੇ ਉਹਨਾਂ 'ਚ ਵੀ ਥੋੜ੍ਹੀਆਂ ਬਹੁਤੀਆਂ ਕਮੀਆਂ ਸੀਗੀਆਂ, ਕਈ ਗੱਲਾਂ ਵਿੱਚੋਂ ਸਾਹਮਣੇ ਆਈਆਂ। ਸੋ ਉਹਦੇ ਵਿੱਚ ਕੀ ਹੋਇਆ, ਕੀ ਨਹੀਂ ਹੋਇਆ, ਪਰ ਜਿਹੜੀ ਬਾਕੀ ਉੱਥੇ ਦੀ ਜਿਹੜੀ ਨਸ਼ਾ ਰੋਕੂ ਕਮੇਟੀ ਹੈ ਉਹ ਸਾਰੀ ਸਾਡੇ ਕੋਲ ਆਉਂਦੀ ਜਾਂਦੀ ਹੈ, ਉਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਆ। ਔਰ ਸਾਜਨ ਭਾਜੀ ਦਾ ਵੀ ਪੂਰਾ ਬਚਾਅ ਜਿਹੜਾ ਸਰਕਾਰ ਨੇ ਕੀਤਾ। ਠੀਕ ਹੈ, ਨਸ਼ਾ ਤਸਕਰ ਬੜੇ ਪੈਸੇ ਵਾਲੇ ਨੇ, ਬੜੇ ਧਨਾਢ ਨੇ ਔਰ ਬੜਾ ਉਹਨਾਂ ਨੇ 2 ਨੰਬਰ 'ਚ ਪੈਸਾ ਕਮਾਇਆ, ਹੋ ਸਕਦਾ ਕਿਤੇ ਨਾ ਕਿਤੇ ਠਾਰ ਲਾ ਲਈ ਹੋਵੇ, ਠੀਕ ਹੈ ਜੀ। ਸੋ ਪਰ ਨਸ਼ਾ ਤਸਕਰਾਂ ਨੂੰ ਠੋਕ ਵਜਾ ਕੇ ਅੰਦਰ ਪਹੁੰਚਾ ਕੇ ਛੱਡਾਂਗੇ, ਬਣਦੀ ਸਜ਼ਾ ਦਵਾ ਕੇ। ਚੈਨਲਾਂ ਦੇ ਉੱਤੇ, YouTube ਦੇ ਉੱਤੇ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਕਿ ਟੋਟਲੀ ਨਸ਼ਾ ਤਸਕਰਾਂ ਦੇ ਜਿਹੜੇ ਘਰ ਆ, ਉਹ ਢਾਏ ਜਾ ਰਹੇ ਆ। ਜੇ ਇਨਕਰੋਚਮੈਂਟ ਆ ਜਾਂ ਕਿਸੇ ਨੇ ਕਬਜ਼ਾ ਕੀਤਾ ਹੋਇਆ, ਉਹਨੇ ਕਿੰਨੀ ਜਗ੍ਹਾ 'ਚ ਕਬਜ਼ਾ ਕੀਤਾ ਹੋਇਆ, ਉਹ ਉਨੀ ਜਗ੍ਹਾ 'ਚ ਢਾਇਆ ਹੋਊਗਾ। ਪਰ ਮੋਸਟਲੀ ਨਸ਼ਾ ਤਸਕਰਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਰਹਿਮ ਨਹੀਂ ਦੇ ਰਹੀ ਸਰਕਾਰ, ਕਿਸੇ ਵੀ ਤਰ੍ਹਾਂ ਦਾ ਉਹਨਾਂ ਨੂੰ ਬਖਸ਼ਾਂਗੇ ਨਹੀਂ, ਇਹ ਮੈਂ ਗਾਰੰਟੀ ਦਿੰਦਾ।